ਉਹ ਲੈ ਗਿਆ।
ਆਪ ਜੀ ਦੇ ਭਾਗ ਨੇ ਸਤਸੰਗੀਓ। ਧੰਨ ਸਵੇਲਾ ਘੜੀ ਧੰਨ ਧੰਨ ਗੁਰੂ ਪ੍ਰਸਾਦ, ਧੰਨ ਸੁਦੁੱਖ ਸੰਜੋਗੜਾ ਜਿਸਦਾ ਗੁਰ ਪ੍ਰਸਾਦ ਮਨ ਇੱਛਾ ਪੂਰੀਆਂ ਹਰ ਪਾਇਆ ਅਠਵਾਂ ਪਾਤਸ਼ਾਹ। ਵੱਡੇ ਭਾਗ ਨੇ ਗੁਰਮੁਖ ਪਰਿਵਾਰ ਦੇ ਸਾਰੀਆਂ ਸੰਗਤਾਂ, ਨਗਰ ਵਾਸੀ, ਗੁਰੂ ਪਿਆਰਿਆਂ ਦੇ ਆਓ, ਆਨੰਦ ਸਾਹਿਬ ਜੀ ਜਾਪ ਆਪੋ ਆਪਣੇ ਹੁਕਮ ਨਾਲ ਉਚਾਰਨ ਕਰੀਏ, ਅਰਦਾਸ ਬੇਨਤੀ ਹੋਵੇਗੀ ਤੇ ਹੁਕਮਨਾਮਾ ਸਰਵਣ ਕਰੋਗੇ। ਬਾਅਦ ਵਿੱਚ ਗੁਰੂ ਘਰ ਅੰਦਰ ਵੀ ਤਿਆਰ ਹੈ ਸਾਰੀਆਂ ਸੰਗਤਾਂ ਵਾਸਤੇ ਗੁਰੂ ਪਰਿਵਾਰ ਵੱਲੋਂ।
ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਚਰਨ ਕਮਲਾਂ ਵਿੱਚ ਅਰਦਾਸ। ਸੱਚੇ ਪਾਤਸ਼ਾਹ ਜੀਓ, ਆਪ ਜੀ ਨੇ ਕਿਰਪਾ ਕੀਤੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।
ਬਹਿ ਜਾ, ਬਹਿ ਜਾ, ਬਹਿ ਜਾ।
ਆਹ ਟੈਂਟ ਦੇ ਤਾਹਾਂ ਦਾ ਵਿਊ। ਆਹ ਤਾਂਹਲਾ ਵਿਊ ਹੈ ਜੀ ਟੈਂਟ ਦਾ। ਮੈਂ ਤੇ ਮੇਰਾ ਯਾਰ ਦੋਸਤ ਅਸੀਂ ਚੱਲੇ ਆਂ ਸਮਾਨ ਕੱਢਣ।